Sagar ਭਾਜੀ, Sagar di vohti ਲੈਂਦੀ ਇੰਡੀਕਾ ਚਲਾ।
Thank you. Sagar di vohti ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਅੱਜ ਕੱਲ੍ਹ ਹਰ ਪਾਸੇ ਇੱਕੋ ਗਾਣਾ ਮਸ਼ਹੂਰ ਹੋਇਆ ਪਿਆ ਹੈ, ਤਾਂ ਉਹ ਹੈ sagar di vohti ਵਾਲਾ, ਜਿਸ ਨੇ ਵੀਹ ਸਾਲਾਂ ਤੋਂ ਗੁੰਮਨਾਮ ਚੱਲ ਰਹੇ ਗਾਇਕਾਂ ਨੂੰ ਵੀ ਇੱਕ ਵਾਰ ਫਿਰ ਤੋਂ ਚਮਕਾ ਕੇ ਰੱਖ ਦਿੱਤਾ। ਇਹ ਗਾਣਾ ਚੱਲਣ ਦੀ ਹੀ ਦੇਰ ਸੀ ਕਿ satnam sagar ਤੇ sharanjit shammi ਇੱਕ ਵਾਰ ਫਿਰ ਤੋਂ ਰਾਤੋਂ ਰਾਤ ਸਟਾਰ ਬਣ ਗਏ, ਜਿਸ ਦੇ ਚਲਦੇ ਕਈ ਵੱਡੇ ਵੱਡੇ ਚੈਨਲ ਵਾਲੇ ਇਹਨਾਂ ਕੋਲ ਪਹੁੰਚੇ ਤੇ ਇਹਨਾਂ ਦੀਆਂ ਇੰਟਰਵਿਊ ਕੀਤੀਆਂ। ਜਿੱਥੇ ਇੱਕ ਪਾਸੇ ਵੱਡੇ ਵੱਡੇ ਚੈਨਲ ਵਾਲੇ ਇਹਨਾਂ ਕੋਲ ਪਹੁੰਚੇ, ਉੱਥੇ ਹੀ ਕਈ ਵੱਡੇ ਗਾਇਕਾਂ ਨੇ ਵੀ ਇਹਨਾਂ ਨੂੰ ਖੁੱਲ੍ਹਾ ਸਪੋਰਟ ਕੀਤਾ। ਹਾਲ ਹੀ 'ਚ ਗਾਇਕ mankirt aulakh ਨੇ ਵੀ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ 'ਚ ਉਹ satnam sagar ਦੇ ਨਾਲ ਗੀਤ ਗਾਉਂਦੇ ਹੋਏ ਦਿਖਾਈ ਦੇ ਰਹੇ ਨੇ। ਪਰ ਇਹ ਗੀਤ sagar di vohti ਵਾਲਾ ਨਹੀਂ ਬਲਕਿ ਕੋਈ ਹੋਰ ਹੈ। ਆਖਿਰ ਕੀ ਹੈ ਉਹ ਗੀਤ, ਤੁਸੀਂ ਵੀ ਦੇਖੋ ਜ਼ਰਾ।
ਹੋ ਬਣ ਗਿਆ ਬਾਪੂ ਤੇਰਾ ਵੈਰੀ ਸਾਡੇ ਪਿਆਰ ਦਾ।
ਤੇਰਾ ਵੈਰੀ ਸਾਡੇ ਪਿਆਰ ਦਾ, ਸਾਰੀ ਰਾਤ ਰਹਿੰਦਾ ਨੀ ਖੰਗੂਰੇ ਜਿਹੇ ਮਾਰਦਾ। ਬੜੀ ਹੀ ਬਿੜਕ ਨਾਲ, ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ, ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਹਾਏ ਹਾਏ,
ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ, ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ, ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਹੋ ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ, ਮਿਲਣੇ ਨੂੰ ਚਿੱਤ ਕਰਦਾ ਨੀ ਤੇਰੇ ਬੁੜੇ ਨੇ ਦਰਾਂ 'ਚ ਮੰਜੀ, ਬੁੜੇ ਨੇ ਦਾ ਹੋ ਮਿਲਣੇ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
So he is one of the best Mister Sagar. Sagar ਭਾਜੀ, Sagar di vohti ਲੈਂਦੀ ਇੰਡੀਕਾ ਚਲਾ।
Thank you. Sagar di vohti ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਅਜਿਹੀਆਂ ਹੋਰ ਵੱਡੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।
Sagar ਭਾਜੀ, Sagar di vohti ਲੈਂਦੀ ਇੰਡੀਕਾ ਚਲਾ।
Thank you. Sagar di vohti ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਅੱਜ ਕੱਲ੍ਹ ਹਰ ਪਾਸੇ ਇੱਕੋ ਗਾਣਾ ਮਸ਼ਹੂਰ ਹੋਇਆ ਪਿਆ ਹੈ, ਤਾਂ ਉਹ ਹੈ sagar di vohti ਵਾਲਾ, ਜਿਸ ਨੇ ਵੀਹ ਸਾਲਾਂ ਤੋਂ ਗੁੰਮਨਾਮ ਚੱਲ ਰਹੇ ਗਾਇਕਾਂ ਨੂੰ ਵੀ ਇੱਕ ਵਾਰ ਫਿਰ ਤੋਂ ਚਮਕਾ ਕੇ ਰੱਖ ਦਿੱਤਾ। ਇਹ ਗਾਣਾ ਚੱਲਣ ਦੀ ਹੀ ਦੇਰ ਸੀ ਕਿ satnam sagar ਤੇ sharanjit shammi ਇੱਕ ਵਾਰ ਫਿਰ ਤੋਂ ਰਾਤੋਂ ਰਾਤ ਸਟਾਰ ਬਣ ਗਏ, ਜਿਸ ਦੇ ਚਲਦੇ ਕਈ ਵੱਡੇ ਵੱਡੇ ਚੈਨਲ ਵਾਲੇ ਇਹਨਾਂ ਕੋਲ ਪਹੁੰਚੇ ਤੇ ਇਹਨਾਂ ਦੀਆਂ ਇੰਟਰਵਿਊ ਕੀਤੀਆਂ। ਜਿੱਥੇ ਇੱਕ ਪਾਸੇ ਵੱਡੇ ਵੱਡੇ ਚੈਨਲ ਵਾਲੇ ਇਹਨਾਂ ਕੋਲ ਪਹੁੰਚੇ, ਉੱਥੇ ਹੀ ਕਈ ਵੱਡੇ ਗਾਇਕਾਂ ਨੇ ਵੀ ਇਹਨਾਂ ਨੂੰ ਖੁੱਲ੍ਹਾ ਸਪੋਰਟ ਕੀਤਾ। ਹਾਲ ਹੀ 'ਚ ਗਾਇਕ mankirt aulakh ਨੇ ਵੀ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ 'ਚ ਉਹ satnam sagar ਦੇ ਨਾਲ ਗੀਤ ਗਾਉਂਦੇ ਹੋਏ ਦਿਖਾਈ ਦੇ ਰਹੇ ਨੇ। ਪਰ ਇਹ ਗੀਤ sagar di vohti ਵਾਲਾ ਨਹੀਂ ਬਲਕਿ ਕੋਈ ਹੋਰ ਹੈ। ਆਖਿਰ ਕੀ ਹੈ ਉਹ ਗੀਤ, ਤੁਸੀਂ ਵੀ ਦੇਖੋ ਜ਼ਰਾ।
ਹੋ ਬਣ ਗਿਆ ਬਾਪੂ ਤੇਰਾ ਵੈਰੀ ਸਾਡੇ ਪਿਆਰ ਦਾ।
ਤੇਰਾ ਵੈਰੀ ਸਾਡੇ ਪਿਆਰ ਦਾ, ਸਾਰੀ ਰਾਤ ਰਹਿੰਦਾ ਨੀ ਖੰਗੂਰੇ ਜਿਹੇ ਮਾਰਦਾ। ਬੜੀ ਹੀ ਬਿੜਕ ਨਾਲ, ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ, ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਹਾਏ ਹਾਏ,
ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ, ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਉਹ ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ, ਮਿਲਣੇ ਨੂੰ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ,
ਤੈਨੂੰ ਬੜਾ ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਓ
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
So he is one of the best, Mister Sagar. Sagar ਭਾਜੀ, ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਅਜਿਹੀਆਂ ਹੋਰ ਵੱਡੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।